ਕੁਝ ਮੀਡੀਆ ਕਹਿ ਰਿਹਾ ਕਿ ਹੜਤਾਲ ਖਤਮ ਕਰਤੀ, ਤੁਸੀਂ ਖਤਮ ਕਰਤੀ ਹੜਤਾਲ?
ਉਹਦੇ ਪਰ ਲਾਲਜੀਤ ਭੁੱਲਰ ਵੱਲੋਂ ਪਹਿਲੇ ਬਿਆਨ ਦੇ ਦਿੱਤਾ ਗਿਆ, ਕਾਮਿਆਂ ਨੇ ਹੜਤਾਲ ਵਾਪਸ ਲਈ ਤੇ ਬੱਸਾਂ ਚੱਲ ਗਈਆਂ, ਪਰ ਇਦਾਂ ਦਾ ਕੋਈ ਵੀ ਕਿਸੇ ਤਰ੍ਹਾਂ ਦੀ ਗੱਲਬਾਤ ਨਹੀਂ ਹੋਈ ਕਿਉਂਕਿ ਸਾਡੀ ਹੜਤਾਲ ਜਾਰੀ ਹੈ। ਮੰਤਰੀ ਸਾਹਿਬ ਪਹਿਲਾਂ ਵੀ ਦੋ ਤਿੰਨ ਵਾਰੀ ਸਾਡੀਆਂ ਮੀਟਿੰਗਾਂ ਹੋਈਆਂ, ਉਹਨਾਂ ਬੜੇ ਵੱਡੇ ਵੱਡੇ ਮੀਡੀਆ ਜਾ ਕੇ ਬਿਆਨ ਦਿੱਤੇ, ਪਰ ਜਿਹੜੀ PRTC ਜਾਂ ਰੋਡਵੇਜ਼ ਦੀ ਮੈਨੇਜਮੈਂਟ ਹੈ ਉਹ ਮੰਤਰੀ ਸਾਹਿਬ ਨੂੰ ਟਿੱਚ ਜਾਂਦੀ ਆ, ਉਹਨਾਂ ਦੀ ਕਿਸੇ ਆਰਡਰਾਂ ਦੀ ਪਰਵਾਹ ਨਹੀਂ ਕਰਦੀ। ਮੰਤਰੀਆਂ ਵੱਲੋਂ ਪਹਿਲਾਂ ਤਾਂ ਸੱਤਰ ਅੱਸੀ ਮੀਟਿੰਗਾਂ ਦੇ ਕੇ ਭੱਜਿਆ ਗਿਆ, ਉਸ ਤੋਂ ਬਾਅਦ ਸਾਡੀਆਂ ਮੰਗਾਂ ਦਾ ਹੱਲ ਨਹੀਂ ਕੀਤਾ ਜਾਂਦਾ। ਯਾਨੀ ਕਿ ਕਿਤੇ ਨਾ ਕਿਤੇ ਮੰਤਰੀ ਸਾਹਿਬ ਪ੍ਰਾਈਵੇਟ ਆਪਰੇਟਰਾਂ ਨੂੰ ਫਾਇਦਾ ਪਹੁੰਚਾਉਣ ਦੇ ਮਾਰੇ ਸਾਡੀ ਵਾਰ-ਵਾਰ ਹੜਤਾਲ ਕਰਾਉਣਾ ਚਾਹੁੰਦੇ ਆ।
ਤਾਂ ਅਸੀਂ ਵੀ ਦੋ ਹਜ਼ਾਰ ਚੌਦਾਂ 'ਚ ਆਮ ਆਦਮੀ ਪਾਰਟੀ ਦੀ ਸਪੋਰਟ ਕੀਤੀ ਸੀ। ਅਸੀਂ ਆਮ ਆਦਮੀ ਪਾਰਟੀ ਨੂੰ ਲਿਆਉਣ 'ਚ ਸੀ। ਉਹਨਾਂ ਨੇ ਤਾਂ ਸਾਡੇ ਵੀ ਰੁਜ਼ਗਾਰ ਖੋਹ ਲਏ, ਸਾਨੂੰ ਫਾਰ ਨੌਕਰੀਆਂ ਤੋਂ ਫਾਰਗ ਕੀਤਾ ਗਿਆ। ਅਸੀਂ ਆਮ ਆਦਮੀ ਪਾਰਟੀ ਇਸ ਕਰਕੇ ਸਾਨੂੰ ਫਾਰਗ ਕੀਤਾ ਗਿਆ ਵੀ ਅਸੀਂ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਸੀ। ਸਾਡੇ ਜਿਹੜੇ ਮੂਹਰਲੇ ਆਗੂ ਸੀ ਉਹਨਾਂ ਨੂੰ ਚੱਕ ਕੇ ਜੇਲ੍ਹਾਂ 'ਚ ਸਿੱਟਿਆ ਗਿਆ। ਅਸੀਂ ਕੋਈ ਹੜਤਾਲ ਦਾ ਸਾਡਾ ਮਕਸਦ ਸੀ, ਸਾਡਾ ਜੋ ਵੀ ਸੀਗਾ ਅਸੀਂ ਗੇਟ ਰੈਲੀਆਂ ਕਰਨੀਆਂ ਸੀ।
ਭੰਡਾਂ ਦੀ ਸਰਕਾਰ ਹੈ, ਫਲੈਕਸਾਂ ਦੀ ਸਰਕਾਰ ਹੈ, ਮਸ਼ਹੂਰੀਆਂ ਦੀ ਸਰਕਾਰ ਹੈ। ਜ਼ਮੀਨੀ ਹਕੀਕਤ ਵਿੱਚ ਇਹਨਾਂ ਕੋਈ ਵੀ ਜਾਂ ਗਰਾਊਂਡ ਲੈਵਲ 'ਤੇ ਇਹਨਾਂ ਕੋਈ ਕਿਸੇ ਤਰ੍ਹਾਂ ਦਾ ਕੰਮ ਨਹੀਂ ਕੀਤਾ। ਜਿੰਨਾ ਚਿਰ ਸਾਡੇ ਸਾਥੀ ਜਿਹੜੇ ਜੇਲ੍ਹਾਂ 'ਚ ਰਿਹਾ ਨਹੀਂ ਕੀਤੇ ਜਾਂਦੇ, ਜਿਹੜੇ ਸਾਥੀ ਡਿਊਟੀਆਂ ਫਾਰਗ ਉਹਨਾਂ ਨੂੰ ਡਿਊਟੀਆਂ 'ਤੇ ਜੁਆਇਨ ਨਹੀਂ ਕਰਾਇਆ ਜਾਂਦਾ ਤੇ ਅਗਲੀ ਜਿਹੜੀ ਡੇਟ ਦੀ ਮੀਟਿੰਗ ਨਹੀਂ ਆਉਂਦੀ, ਉਹਨਾਂ ਕਿ ਸਾਡੀ ਹੜਤਾਲ ਜਾਰੀ ਰਹੂਗੀ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਪੂਰੇ ਪੰਜਾਬ ਭਰ ਦੇ ਵਿੱਚ ਪੰਜਾਬ ਰੋਡਵੇਜ਼, ਪਨਬੱਸ ਅਤੇ PRTC ਦੇ ਮੁਲਾਜ਼ਮਾਂ ਦੀ ਹੜਤਾਲ ਚੱਲ ਰਹੀ ਹੈ। ਤਾਂ ਕੱਲ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਨਾਲ ਇੱਕ ਮੀਟਿੰਗ ਹੁੰਦੀ ਹੈ, ਜਿਸ ਤੋਂ ਬਾਅਦ ਸਰਕਾਰ ਦਾ ਕੁਝ ਮੀਡੀਆ ਇਹ ਕਹਿ ਰਿਹਾ ਕਿ ਮੁਲਾਜ਼ਮਾਂ ਵੱਲੋਂ ਹੜਤਾਲ ਜਿਹੜੀ ਖਤਮ ਕਰ ਦਿੱਤੀ ਗਈ ਹੈ ਤੇ ਮੰਗਾਂ ਜਿਹੜੀਆਂ ਮੰਨ ਲਈਆਂ ਗਈਆਂ ਨੇ, ਪਰ ਅਸਲ ਦੇ ਵਿੱਚ ਹੜਤਾਲ ਆ ਜਿਹੜੀ ਉਸੇ ਤਰੀਕੇ ਨਾਲ ਜਾਰੀ ਹੈ। ਅਸੀਂ ਫਰੀਦਕੋਟ ਦੇ ਬੱਸ ਸਟੈਂਡ ਦੇ ਵਿੱਚ ਖੜੇ ਹਾਂ, ਜਿੱਥੇ ਮੁਲਾਜ਼ਮ ਨੇ ਜਿਹੜੇ ਉਸੇ ਤਰੀਕੇ ਨਾਲ ਹੜਤਾਲ ਦੇ ਉੱਤੇ ਆ, ਜਿਵੇਂ ਪਿਛਲੇ ਤਿੰਨ ਦਿਨਾਂ ਤੋਂ ਹੜਤਾਲ ਇਹ ਚੱਲ ਰਹੀ ਹੈ। ਤਾਂ ਗੱਲਬਾਤ ਕਰਦੇ ਹਾਂ ਕੱਲ ਦੀ ਮੀਟਿੰਗ ਵਿੱਚ ਗੱਲਬਾਤ ਕੀ ਹੁੰਦੀ ਹੈ ਤੇ ਇਸ ਤੋਂ ਬਾਅਦ ਦੀਆਂ ਕੀ ਸਰਕਾਰ ਨੇ ਗੱਲਬਾਤ ਕਹੀ। ਸਾਡੇ ਨਾਲ ਇਹਨਾਂ ਦੇ ਮੁਲਾਜ਼ਮਾਂ ਦੇ ਆਗੂ ਹੋਣਗੇ। ਬਾਈ, ਸਭ ਤੋਂ ਪਹਿਲਾਂ ਜੋ ਕੱਲ ਤੁਹਾਡੀ ਮੀਟਿੰਗ ਹੁੰਦੀ ਹੈ ਮੰਤਰੀ ਦੇ, ਟਰਾਂਸਪੋਰਟ ਮੰਤਰੀ ਨਾਲ, ਕੀ ਮੀਟਿੰਗ ਹੁੰਦੀ ਹੈ? ਕੋਈ ਸਰਕਾਰੀ ਜਾਂ ਕੁਝ ਮੀਡੀਆ ਕਹਿ ਰਿਹਾ ਕਿ ਹੜਤਾਲ ਖਤਮ ਕਰਤੀ, ਤੁਸੀਂ ਖਤਮ ਕਰਤੀ ਹੜਤਾਲ?
ਜੀ, ਜਦੋਂ ਕੱਲ ਸਾਡੀ ਜਿਹੜੀ ਮੀਟਿੰਗ ਹੈ ਤਕਰੀਬਨ ਸੱਤ ਘੰਟੇ ਚੱਲੀ। ਜਿਹੜੀ ਮੀਟਿੰਗ ਵਿੱਚ ਚਲੋ ਵਾਰ-ਵਾਰ ਮੀਟਿੰਗ ਵਿੱਚ ਗੱਲਬਾਤ ਟੁੱਟਦੀ ਰਹੀ। ਜਦੋਂ ਅਸੀਂ ਉੱਠ ਕੇ ਦੋ ਤਿੰਨ ਵਾਰ ਗੱਲਬਾਤ ਟੁੱਟੀ, ਅਸੀਂ ਉੱਠ ਕੇ ਬਾਹਰ ਆਏ। ਉਸ ਤੋਂ ਬਾਅਦ ਹਾਲੇ ਮੀਟਿੰਗ ਪੈਂਡਿੰਗ ਸੀ, ਜਿਹਦੇ ਪਰ ਲਾਲਜੀਤ ਭੁੱਲਰ ਵੱਲੋਂ ਪਹਿਲੇ ਬਿਆਨ ਦੇ ਦਿੱਤਾ ਗਿਆ ਕਿ ਕਾਮਿਆਂ ਨੇ ਹੜਤਾਲ ਵਾਪਸ ਲਈ ਤੇ ਬੱਸਾਂ ਚੱਲ ਗਈਆਂ, ਪਰ ਇੱਦਾਂ ਦਾ ਕੋਈ ਵੀ ਕਿਸੇ ਤਰ੍ਹਾਂ ਦੀ ਗੱਲਬਾਤ ਨਹੀਂ ਹੋਈ ਕਿਉਂਕਿ ਸਾਡੀ ਹੜਤਾਲ ਜਾਰੀ ਹੈ। ਕਿਉਂਕਿ ਉੱਥੇ ਉਸ ਤੋਂ ਬਾਅਦ ਜਦੋਂ ਮੀਟਿੰਗ ਚੱਲੀ ਜਾਂਦੀ, ਸਾਡੇ ਕੁਝ ਗੱਲਾਂ ਸਹਿਮਤੀ ਬਣੀ ਕਿ ਜਿਹੜੇ ਸਾਡੇ ਸਾਥੀਆਂ ਤੇ ਇਹਨਾਂ ਨੇ ਨਜਾਇਜ਼ ਪਰਚੇ ਪਾਏ ਆ, ਉਹਨਾਂ ਸਾਰੇ ਸਾਥੀਆਂ ਦੇ ਪਰਚੇ ਰੱਦ ਕੀਤੇ ਜਾਣਗੇ, ਉਹਨਾਂ ਨੂੰ ਜੇਲ੍ਹਾਂ ਬਾਹਰ ਕੱਢਿਆ ਜਾਊਗਾ। ਜਿਹੜੇ ਸਾਥੀਆਂ ਕੰਟਰੈਕਟ ਖਤਮ ਕੀਤੇ ਆ ਉਹਨਾਂ ਨੂੰ ਬਹਾਲ ਕੀਤਾ ਜਾਊਗਾ, ਬਿਨਾਂ ਕਿਸੇ ਸ਼ਰਤ ਤੋਂ ਉਹਨਾਂ ਨੂੰ ਵਾਪਸ ਡਿਊਟੀਆਂ ਲਿਆ ਜਾਏਗਾ। ਤੇ ਤੀਸਰਾ ਕਿ ਜਿਹੜਾ ਕਿਲੋਮੀਟਰ ਦਾ ਟੈਂਡਰ ਹੈ ਉਹਦੇ ਦੁਆਰਾ ਮੀਟਿੰਗ ਬੁਲਾ ਕੇ ਉਹਦੇ ਵਿਚਾਰ ਚਰਚਾ ਕੀਤੀ ਜਾਊਗੀ। ਉਹਦੇ ਕਰਕੇ ਅਸੀਂ ਜਿਹੜੀ ਹੜਤਾਲ ਆਈ ਕਿ ਚਲੋ ਜੋ ਸਾਡੇ ਸਾਥੀ ਜੇਲ੍ਹਾਂ 'ਚੋਂ ਬਾਹਰ ਆ ਜਾਣਗੇ ਤੇ ਜਿਹੜੇ ਸਾਥੀ ਡਿਊਟੀਆਂ ਤੇ ਵਾਪਸ ਅਸੀਂ ਲੈ ਲਾਂਗੇ। ਪਰ ਪਤਾ ਨਹੀਂ ਕਿ ਮੰਤਰੀ ਸਾਹਿਬ ਦੇ ਕੋਈ ਅਫਸਰਸ਼ਾਹੀ ਨਹੀਂ ਸੁਣਦੀ। ਮੰਤਰੀ ਸਾਹਿਬ ਪਹਿਲਾਂ ਵੀ ਦੋ ਤਿੰਨ ਵਾਰੀ ਸਾਡੀਆਂ ਮੀਟਿੰਗਾਂ ਹੋਈਆਂ, ਉਹਨਾਂ ਬੜੇ ਵੱਡੇ ਵੱਡੇ ਮੀਡੀਆ ਜਾ ਕੇ ਬਿਆਨ ਦਿੱਤੇ, ਪਰ ਜਿਹੜੀ PRTC ਜਾਂ ਰੋਡਵੇਜ਼ ਦੀ ਮੈਨੇਜਮੈਂਟ ਹੈ ਉਹ ਮੰਤਰੀ ਸਾਹਿਬ ਨੂੰ ਟਿੱਚ ਜਾਂਦੀ ਆ, ਉਹਨਾਂ ਦੀ ਕਿਸੇ ਆਰਡਰਾਂ ਦੀ ਪਰਵਾਹ ਨਹੀਂ ਕਰਦੀ। ਤੇ ਉਸੇ ਤਰ੍ਹਾਂ ਹੀ ਜਿਹੜੇ ਰਾਤ ਇਹਨਾਂ ਨੇ ਬਿਆਨ ਦਿੱਤੇ ਜਾਂ ਬੜੀਆਂ ਖਬਰਾਂ ਲਵਾਈਆਂ, ਪਰ ਜਿਹੜੀ PRTC ਜਾਂ ਰੋਡਵੇਜ਼ ਦੀ ਮੈਨੇਜਮੈਂਟ ਹੈ ਉਹਨਾਂ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਉਹਨਾਂ ਦੀ ਆਗਿਆ ਦੀ ਪਾਲਣਾ ਨਹੀਂ ਕੀਤੀ ਗਈ ਤੇ ਸਾਡੀ ਜਿਹੜੀ ਹੜਤਾਲ ਹੈ ਉਹ ਹਾਲੇ ਜਾਰੀ ਆ।
ਕਿਹੜੀਆਂ ਕਿਹੜੀਆਂ ਗੱਲਾਂ, ਜਿਵੇਂ ਮੁੱਖ ਮੰਗ ਤੁਹਾਡੀ ਇਹ ਹੈ ਕਿ ਇੱਕ ਤਾਂ ਸਾਡੇ ਜਿਹੜੇ ਟੈਂਡਰ ਨੇ ਕਿਲੋਮੀਟਰ ਸਕੀਮ ਨੂੰ ਰੱਦ ਕੀਤਾ ਜਾਵੇ, ਕੀ ਸਰਕਾਰ ਸਹਿਮਤ ਹੁੰਦੀ ਹੈ ਵੀ ਅਸੀਂ ਰੱਦ ਕਰਾਂਗੇ ਜਾਂ ਨਹੀਂ ਉਹਨੂੰ?
ਸਰਕਾਰ ਨੇ ਜਿਹੜੇ ਸਰਕਾਰ ਬੱਸਾਂ ਪਾਉਣ ਦੇ ਪੂਰਾ ਹੱਕ 'ਚ, ਕਿਉਂਕਿ ਉਹਨਾਂ ਦੀ ਆਦੀਆਂ ਬੱਸਾਂ ਪੈ ਰਹੀਆਂ, ਕਿ ਉਹਨਾਂ ਨੂੰ ਪਤਾ ਕਿ ਅਸੀਂ ਇਸ ਮਹਿਕਮੇ ਨੂੰ ਖਤਮ ਕਰਨ ਵਾਲੇ ਪਾਸੇ ਲੈ ਕੇ ਜਾਣਾ ਹੈ ਤੇ ਪ੍ਰਾਈਵੇਟ ਜਿਹੜੇ ਆਪਰੇਟਰ ਉਹਨਾਂ ਦੇ ਅਸੀਂ ਮੋਟੇ ਪੈਸੇ ਲੈਣੇ ਆ, ਉਹ ਖਤਮ ਕਰਨ ਵਾਲੇ ਪਾਸੇ ਨਹੀਂ ਆ ਰਹੀ। ਹਰ ਵਾਰ ਇਹੀ ਗੱਲ ਕਹਿੰਦੀ ਆ ਕਿ ਅਸੀਂ ਮੀਟਿੰਗਾਂ ਕਰਕੇ ਇਹਦਾ ਹੱਲ ਕੱਢਦੇ ਆ। ਸਾਨੂੰ ਕੱਲ੍ਹ ਵੀ ਭਰੋਸਾ ਦਿੱਤਾ ਗਿਆ ਹੈ ਕਿ ਅਸੀਂ ਮੀਟਿੰਗ ਕਰਕੇ ਆਪਾਂ ਜਿਹੜੀ ਹੜਤਾਲ ਦੀ ਸਮਾਪਤ ਕਰੋ, ਉਸ ਤੋਂ ਬਾਅਦ ਕਿਲੋਮੀਟਰ ਦੇ ਮੁੱਦੇ ਮੀਟਿੰਗ ਕਰਕੇ ਆਪਾਂ ਫਿਰ ਰਣਨੀਤੀ ਤਿਆਰ ਕੀਤੀ ਜਾਊਗੀ। ਪਰ ਜਿਹੜਾ ਉਸ ਪਾਸੇ ਸਰਕਾਰ ਆਉਣ ਤੋਂ ਜਿਹੜੇ ਕਿਲੋਮੀਟਰ ਬੱਸਾਂ ਪਾਉਣ ਦੇ ਹੱਕ 'ਚ, ਪਰ ਅਸੀਂ ਉਹਦਾ ਅੱਜ ਵੀ ਵਿਰੋਧ ਕਰਦੇ ਹਾਂ ਤੇ ਅਸੀਂ ਇਹ ਗੱਲ ਕਹੀ ਸਰਕਾਰ ਨੇ ਸਾਨੂੰ ਕਿ ਮੀਟਿੰਗ ਕਰਕੇ ਇਹਦਾ ਆਪਾਂ ਅੱਗੇ ਰਾਹ ਲੱਭਾਂਗੇ।
ਜਿਵੇਂ ਤੁਹਾਡੇ ਜਿਹੜੇ ਸਾਥੀ ਨੇ ਹਾਲੇ ਤੱਕ ਉਹ ਜੇਲ੍ਹਾਂ ਦੇ ਵਿੱਚ ਨੇ, ਉਸ ਤੋਂ ਪਹਿਲਾਂ ਮਤਲਬ ਪਰਸੋਂ ਜਿਹੜਾ ਤੁਹਾਡੇ ਸਾਰੇ ਮੁਲਾਜ਼ਮਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਕਿ ਭਾਈ ਸਸਪੈਂਡ ਕਰ ਦਿੰਦੇ ਹਾਂ ਅਸੀਂ। ਉਸ ਤੋਂ ਬਾਅਦ ਸਰਕਾਰ ਮੁੱਖ ਮੰਤਰੀ ਨੇ ਇਹ ਵੀ ਕਿਹਾ ਕਿ ਲੋਕਾਂ ਨੂੰ ਪਰੇਸ਼ਾਨੀ ਆਉਣ ਨਹੀਂ ਦੇਵਾਂਗੇ, ਮਤਲਬ ਤੁਸੀਂ ਜਾਣਬੁੱਝ ਕੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਹੋ ਤਾਂ ਤੁਹਾਡੇ ਉੱਤੇ ਐਕਸ਼ਨ ਲਿਆ ਹੈ।
ਅਸੀਂ ਲੋਕਾਂ ਨੂੰ ਕੋਈ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਕਿਉਂਕਿ ਸਾਡੀਆਂ ਮੰਗਾਂ ਤੁਸੀਂ ਆਮ ਵੇਖ ਰਹੇ ਹੋ ਕਿ ਅੱਜ ਤੁਸੀਂ ਸੋਸ਼ਲ ਮੀਡੀਆ ਵੇਖ ਖੋਲ੍ਹ ਕੇ ਦੇਖ ਲਓ, ਉਹਦੇ ਵਿੱਚ ਸਾਡੇ ਪੱਖ 'ਚ ਹਰ ਇੱਕ ਵਰਗ ਉਤਰਿਆ, ਚਾਹੇ ਉਹ ਬੱਚਾ ਚਾਹੇ ਬਜ਼ੁਰਗ ਜੋ ਵੀ ਹੈ, ਜਿੰਨੀਆਂ ਸਮਾਜ ਸੇਵੀ ਜਥੇਬੰਦੀਆਂ ਨੇ ਜਾਂ ਪੋਲੀਟੀਕਲ ਪਾਰਟੀਆਂ ਨੇ, ਕਿਸਾਨ ਜਥੇਬੰਦੀਆਂ ਨੇ, ਸਟੂਡੈਂਟ ਫੈਡਰੇਸ਼ਨਾਂ ਨੇ, ਸਾਰੇ ਸਾਡੇ ਹੱਕ 'ਚ। ਪਤਾ ਹੈ ਕਿ ਜੇ ਜਿਹੜੇ ਅਠਾਰਾਂ ਕੈਟੇਗਰੀ ਨੇ ਬੱਸਾਂ 'ਚ ਫ੍ਰੀ ਸਫ਼ਰ ਕਰਦੀਆਂ, ਉਹ ਸਾਰਿਆਂ ਨੂੰ ਪਤਾ ਕਿ ਇਹ ਇੱਕ ਪਬਲਿਕ ਅਦਾਰਾ ਹੈ। ਉਹਦੇ ਕਰਕੇ ਸਾਡੇ ਉਤਰੇ ਹੀ ਹੈ ਕਿ ਅਸੀਂ ਖੱਜਲ ਖੁਆਰ ਨਹੀਂ ਕਰਦੇ। ਅਸੀਂ ਆਪਣਾ ਜਿਹੜਾ ਨੋਟਿਸ ਚਾਲੀ ਦਿਨ ਪਹਿਲਾਂ ਭੇਜਦੇ ਹਾਂ। ਮੰਤਰੀਆਂ ਵੱਲੋਂ ਪਹਿਲਾਂ ਤਾਂ ਸੱਤਰ ਅੱਸੀ ਮੀਟਿੰਗਾਂ ਦੇ ਕੇ ਭੱਜਿਆ ਗਿਆ, ਜੇ ਉਸ ਤੋਂ ਬਾਅਦ ਸਾਡੀਆਂ ਮੰਗਾਂ ਦਾ ਹੱਲ ਨਹੀਂ ਕੀਤਾ ਜਾਂਦਾ। ਯਾਨੀ ਕਿ ਕਿਤੇ ਨਾ ਕਿਤੇ ਮੰਤਰੀ ਸਾਹਿਬ ਪ੍ਰਾਈਵੇਟ ਆਪਰੇਟਰਾਂ ਨੂੰ ਫਾਇਦਾ ਪਹੁੰਚਾਉਣ ਦੇ ਮਾਰੇ ਸਾਡੀ ਵਾਰ-ਵਾਰ ਹੜਤਾਲ ਕਰਾਉਣਾ ਚਾਹੁੰਦੇ ਆ। ਨਾਲੇ ਜਿਹੜੀ ਸਾਡੀ ਹੜਤਾਲ ਇਹ ਕੋਈ ਸਾਡੀ ਹੜਤਾਲ ਨਹੀਂ ਸੀ, ਇਹ ਜਾਣ ਬੁੱਝ ਕੇ ਸਾਡੇ ਜਿਹੜੇ ਇੱਕ ਗੇਟ ਰੈਲੀ ਨੂੰ ਇਹਨਾਂ ਨੇ ਹੜਤਾਲ ਦਾ ਜਾਣ ਬੁੱਝ ਕੇ ਸਾਡੇ ਵਰਕਰਾਂ ਨੂੰ ਘਰੋਂ ਚੱਕਿਆ ਗਿਆ, ਸੁਬਾਹ ਉਹਨਾਂ ਨੂੰ ਘਰਾਂ 'ਚ ਜਾਂ ਨਜ਼ਰਬੰਦ ਕੀਤਾ ਗਿਆ, ਜਿੰਦੇ ਕਰਕੇ ਇਹਨਾਂ ਨੇ ਇਹਨਾਂ 'ਚ ਇੰਨਾ ਮੁੱਖ ਸਾਡੇ 'ਚ ਮਾਹੌਲ ਪੈਦਾ ਕਰਤਾ ਕਿ ਸਾਨੂੰ ਮਜਬੂਰਨ ਹੜਤਾਲ ਕਰਾਈ ਆ। ਇਹ ਹੜਤਾਲ ਦੇ ਜ਼ਿੰਮੇਵਾਰ ਜੋ ਟਰਾਂਸਪੋਰਟ ਅਦਾਰਾ ਹੈ, ਚਾਹੇ ਪੀਆਰ ਦੀ ਮੈਨੇਜਮੈਂਟ ਜਾਂ ਰੋਡਵੇਜ਼ ਦੀ ਜਾਂ ਸਾਡੇ ਟਰਾਂਸਪੋਰਟ ਮੰਤਰੀ ਖੁਦ ਨੇ।
ਅੱਛਾ, ਕਿਵੇਂ ਦੇਖਦੇ ਹੋ ਮਤਲਬ ਇੰਨਾ ਕੁਝ ਵਾਪਰਨ ਤੋਂ ਬਾਅਦ ਤਿੰਨ ਦਿਨ ਦੇ ਲਗਭਗ ਹੋ ਗਏ ਹੜਤਾਲ ਨੂੰ, ਜਿਹੜੇ ਮਤਲਬ ਲੋਕ ਨੇ ਤੰਗ ਪਰੇਸ਼ਾਨ ਤਾਂ ਹੋ ਰਹੇ ਨੇ, ਪਰ ਕਾਰਨ ਭਾਵੇਂ ਉਹਦੇ ਸਰਕਾਰ ਹੈ, ਪਰ ਸਰਕਾਰ ਹਾਲੇ ਵੀ ਉਸੇ ਗੱਲ ਤੇ ਡਟੀ ਹੈ ਕਿ ਅਸੀਂ ਪ੍ਰਾਈਵੇਟ ਬੱਸਾਂ ਪਾ ਕੇ ਰਵਾਂਗੇ ਇੰਨਾ ਕੁਝ ਹੋਣ ਦੇ ਬਾਵਜੂਦ ਵੀ।
ਨਹੀਂ ਢੱਲਾ ਜੀ, ਵੇਖੋ, ਜਿਹੜੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਦੀ ਗੱਲ ਆਉਂਦੀ ਹੈ, ਅਸੀਂ ਆਮ ਪਬਲਿਕ ਨੂੰ ਅਸੀਂ ਨਹੀਂ ਤੰਗ ਕਰਨਾ ਚਾਹੁੰਦੇ, ਇਹਨੂੰ ਆਮ ਪਬਲਿਕ ਨੂੰ ਸਰਕਾਰ ਤੰਗ ਕਰਨਾ ਚਾਹੁੰਦੀ ਹੈ। ਅਸੀਂ ਵੀ ਆਮ ਘਰਾਂ ਚੋਂ ਆ, ਅਸੀਂ ਵੀ ਇਹਨਾਂ ਦੇ ਘਰਾਂ ਚੋਂ, ਸਾਡੇ ਵੀ ਕੋਈ ਮਾਂ ਜਾ ਰਹੀ ਹੈ ਸਕੂਲ, ਕੋਈ ਮਾਂ ਮਾਂ ਕਿਤੇ ਜਾ ਰਹੀ ਹੈ, ਮੇਰੀ ਭੈਣ ਕਿਤੇ ਸਕੂਲ ਜਾ ਰਹੀ ਹੈ ਜਾਂ ਸਾਡੇ ਬੱਚੇ ਕਿਤੇ ਸਕੂਲ ਜਾ ਰਹੇ ਹੈ, ਇਹ ਸਾਡੇ ਆਪ ਦੇ ਬੱਚੇ ਨੇ। ਅਸੀਂ ਪਬਲਿਕ ਨੂੰ ਤਾਂ ਅਸੀਂ ਪਬਲਿਕ ਨੂੰ ਤੁਹਾਡੇ ਮਾਧਿਅਮ ਇਹ ਕਹਿਣਾ ਚਾਹੁੰਦੇ ਹਾਂ, ਅਸੀਂ ਤੰਗ ਪਰੇਸ਼ਾਨ ਕਰਕੇ ਨਹੀਂ ਖੁਸ਼। ਸਾਨੂੰ ਸਰਕਾਰ ਨੇ ਸਾਡੇ ਨਜਾਇਜ਼ ਸਾਡੇ ਜਿਹੜੇ ਮੂਹਰਲੇ ਆਗੂ ਸੀ ਉਹਨਾਂ ਨੂੰ ਚੱਕ ਕੇ ਜੇਲ੍ਹਾਂ 'ਚ ਸਿੱਟਿਆ ਗਿਆ। ਅਸੀਂ ਕੋਈ ਹੜਤਾਲ ਦਾ ਸਾਡਾ ਮਕਸਦ ਸੀ, ਸਾਡਾ ਜੋ ਵੀ ਸੀਗਾ ਅਸੀਂ ਗੇਟ ਰੈਲੀਆਂ ਕਰਨੀਆਂ ਸੀ, ਸਰਕਾਰ ਨੂੰ ਦੱਸਣਾ ਸੀ ਵੀ ਅਸੀਂ ਗੇਟ ਰੈਲੀਆਂ ਇਸੇ ਕਰਕੇ ਕਰ ਰਹੇ ਹਾਂ ਵੀ ਅਸੀਂ ਕਿਲੋਮੀਟਰ ਬੱਸਾਂ ਦਾ ਵਿਰੋਧ ਕਰਦੇ ਹਾਂ। ਅਸੀਂ ਤੰਗ ਪਰੇਸ਼ਾਨ ਕਿਸੇ ਨੂੰ ਨਾ ਅੱਜ ਅਸੀਂ ਅੱਜ ਕਰੀਏ ਨਾ ਕੱਲ੍ਹ ਕਰੀਏ। ਦੂਸਰੀ ਗੱਲ ਮੈਂ ਇਹ ਕਹਿਣਾ ਚਾਹੁੰਦਾ, ਦੂਜਾ ਭਗਵੰਤ ਮਾਨ ਸਰਕਾਰ ਨੂੰ ਜਦੋਂ ਸੱਤਾ ਆਉਣ ਤੋਂ ਪਹਿਲਾਂ ਅਸੀਂ ਵੀ ਦੋ ਹਜ਼ਾਰ ਚੌਦਾਂ 'ਚ ਆਮ ਆਦਮੀ ਪਾਰਟੀ ਦੀ ਸਪੋਰਟ ਕੀਤੀ ਸੀ, ਅਸੀਂ ਆਮ ਆਦਮੀ ਪਾਰਟੀ ਨੂੰ ਲਿਆਉਣ 'ਚ ਸੀ, ਅਤੇ ਪਰ ਅਸੀਂ ਦੋ ਹਜ਼ਾਰ ਸੱਤਾ ਤੋਂ ਆਉਣ ਤੋਂ ਪਹਿਲਾਂ ਭਗਵੰਤ ਮਾਨ ਸਰਕਾਰ ਇਹ ਗੱਲ ਕਹਿੰਦੀ ਹੁੰਦੀ ਸੀ ਆਮ ਘਰਾਂ ਦੇ ਬੱਚਿਆਂ ਨੂੰ ਰੁਜ਼ਗਾਰ ਦਿੱਤਾ ਜਾਊਗਾ, ਪਰ ਉਹਨਾਂ ਦੇ ਆਮ ਘਰਾਂ ਦੇ ਬੱਚਿਆਂ ਨੂੰ ਰੁਜ਼ਗਾਰ ਦੇਣ ਦੀ ਬਜਾਏ ਉਹਨਾਂ ਨੇ ਤਾਂ ਸਾਡੇ ਹੀ ਰੁਜ਼ਗਾਰ ਖੋਹ ਲਏ, ਸਾਨੂੰ ਫਾਰ ਨੌਕਰੀਆਂ ਤੋਂ ਫਾਰਗ ਕੀਤਾ ਗਿਆ। ਅਸੀਂ ਆਮ ਆਦਮੀ ਪਾਰਟੀ ਇਸ ਕਰਕੇ ਸਾਨੂੰ ਫਾਰਗ ਕੀਤਾ ਗਿਆ ਵੀ ਅਸੀਂ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਸੀ, ਆਮ ਆਦਮੀ ਪਾਰਟੀ ਨੂੰ ਸਰਕਾਰ ਨੂੰ ਇੱਥੇ ਸੱਤਾ 'ਚ ਲਿਆਉਣ ਨੂੰ ਅਸੀਂ ਉਹਨਾਂ ਦੀ ਮਦਦ ਕੀਤੀ ਸੀ। ਕਿ ਇਹ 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 ਸਿਲਸਿਲਾ ਮਿਲਿਆ ਸਾਨੂੰ ਸਰਕਾਰ ਵੱਲੋਂ? ਸਾਨੂੰ ਇਹ ਸਰਕਾਰ ਇਹ ਦੱਸੇ ਵੀ ਸਾਡਾ ਕਸੂਰ ਕੀ ਹੈ, ਬਿਨਾਂ ਡਿਊਟੀਆਂ ਬਿਨਾਂ ਕਸੂਰ ਤੋਂ ਸਾਨੂੰ ਫਾਰਗ ਕੀਤਾ ਗਿਆ। ਅਸੀਂ ਆਪਦੇ ਹੱਕਾਂ ਪ੍ਰਤੀ ਅਸੀਂ ਧਰਨਾ ਲਾਇਆ, ਆਪਦੇ ਹੱਕਾਂ ਪ੍ਰਤੀ ਅਸੀਂ ਕੋਈ ਧਰਨੇ ਦੀ ਸਾਡੀ ਕੋਈ ਮਨਸ਼ਾ ਵੀ ਨਹੀਂ ਸੀ, ਪਰ ਸਾਡੇ ਆਗੂਆਂ ਨੂੰ ਜਦੋਂ ਤਿੰਨ ਵਜੇ, ਕਿਸੇ ਨੂੰ ਢਾਈ ਵਜੇ, ਕਿਸੇ ਨੂੰ ਤਿੰਨ ਵਜੇ ਜਦੋਂ ਚੱਕ ਲਿਆ, ਮਜਬੂਰ ਕਾਰਨ ਸਾਨੂੰ ਡਿਪੂ ਬੰਦ ਕਰਨਾ ਪਿਆ।
ਹੂੰ ਅੱਛਾ, ਜਿਵੇਂ ਹੁਣ ਗੱਲ ਕੀਤੀ ਹੈ ਕਿ ਇੱਕ ਮੰਗ ਰਾਤ ਜਿਵੇਂ ਖਬਰ ਦੇ ਵਿੱਚ ਆ ਰਿਹਾ ਕਿ ਹਜ਼ਾਰ ਬੱਸ ਪਾਉਣ ਨੂੰ ਸਰਕਾਰ ਤਿਆਰ ਹੈ, ਕੀ ਇਸ ਤਰੀਕੇ ਦੀ ਗੱਲਬਾਤ ਚੱਲੀ ਹੈ ਕਿ ਹਜ਼ਾਰ ਬੱਸ ਪਾ ਰਹੀ ਹੈ ਸਰਕਾਰ?
ਸਾਡੀਆਂ ਸਰਕਾਰ ਨਾਲ ਪਹਿਲਾਂ ਵੀ ਬੜੀਆਂ ਮੀਟਿੰਗਾਂ ਹੋਈਆਂ, ਜਿਹਦੇ ਵਿੱਚ ਸਾਨੂੰ ਉਹਨਾਂ ਨੇ ਪਹਿਲਾਂ ਵੀ ਕਿਹਾ ਸੀ ਕਿ ਪਹਿਲਾਂ ਜੋ ਸਰਕਾਰ ਦੀਆਂ ਬੱਸਾਂ ਪਾਈਆਂ ਜਾਣਗੀਆਂ, ਉਸ ਤੋਂ ਬਾਅਦ ਜੋ PRTC ਦਾ ਕਾਨੂੰਨ ਹੈ ਉਹਦੇ 'ਚ ਲਿਖਿਆ ਕਿ ਸਾਡੀ ਜਿਹੜੀ ਦੋ ਸੌ ਦੇ ਕਰੀਬ ਬੱਸਾਂ ਰਹਿਣਗੀਆਂ ਅਤੇ ਅਸੀਂ ਹੌਲੀ ਨੂੰ ਘਟਾਵਾਂਗੇ। ਉਦੋਂ ਵੀ ਸਰਕਾਰ ਨੇ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਸਾਡੀ ਮੀਟਿੰਗ ਹੋਈਆਂ, ਉਦੋਂ ਵੀ ਸਾਨੂੰ ਇਹ ਕਿਹਾ ਗਿਆ ਕਿ ਬੱਸਾਂ ਪਾ ਰਹੇ ਹਾਂ, ਪਰ ਹਾਲੇ ਤੱਕ ਜਿਹੜੇ ਬੱਸਾਂ ਪਾਉਣ ਵਾਲੇ, ਕਿਉਂਕਿ ਇਹ ਸਰਕਾਰ ਭੰਡਾਂ ਦੀ ਸਰਕਾਰ ਹੈ, ਫਲੈਕਸਾਂ ਦੀ ਸਰਕਾਰ ਹੈ, ਮਸ਼ਹੂਰੀਆਂ ਦੀ ਸਰਕਾਰ ਹੈ। ਜ਼ਮੀਨੀ ਹਕੀਕਤ ਵਿੱਚ ਇਹਨਾਂ ਕੋਈ ਵੀ ਜਾਂ ਗਰਾਊਂਡ ਲੈਵਲ 'ਤੇ ਇਹਨਾਂ ਕੋਈ ਕਿਸੇ ਤਰ੍ਹਾਂ ਦਾ ਕੰਮ ਨਹੀਂ ਕੀਤਾ। ਸਿਰਫ ਇੱਕ ਧਰਨੇ ਮੁਜ਼ਾਹਰਿਆਂ ਜਾਂ ਉਹਦਾ ਨਾਲ ਕੀ ਇਹ ਇਹਨਾਂ ਨੇ ਜਿਹੜੇ ਫਲੈਕਸ ਬੋਰਡ ਲਾਏ ਆ, ਸਿਰਫ ਉਸ ਪਾਸੇ ਸਰਕਾਰ ਚੱਲ ਰਹੀ ਆ। ਗਰਾਊਂਡ ਲੈਵਲ 'ਤੇ ਇਹਨਾਂ ਦੀ ਕੋਈ ਵੀ ਪ੍ਰਾਪਤੀ ਨਹੀਂ ਹੈਗੀ।
ਹੁਣ ਜਿਹੜੀ ਤੁਹਾਡੀ ਹੜਤਾਲ ਹੈ, ਇਹ ਤੁਸੀਂ ਖਤਮ ਕਦੋਂ ਕਰੋਗੇ? ਕਿਹੜੀਆਂ ਮੰਗਾਂ ਮੰਨਣ ਤੋਂ ਬਾਅਦ ਤੁਹਾਡੀ ਹੜਤਾਲ ਆ ਜਿਹੜੀ ਖਤਮ ਹੋ ਗਈ ਤੇ ਬੱਸਾਂ ਪਹਿਲਾਂ ਵਾਂਗ ਚੱਲਣਗੀਆਂ?
ਸਾਡੀ ਅੱਜ ਕੱਲ੍ਹ ਵੀ ਜਿਵੇਂ ਸਵੇਰ ਦੀ ਮੀਟਿੰਗ ਫਿਰ ਦੁਬਾਰਾ ਚੱਲ ਰਹੀ ਆ, ਕੁਝ ਪ੍ਰਸ਼ਾਸਨ ਕੁਝ ਅਧਿਕਾਰੀ ਮੀਟਿੰਗ ਵਿੱਚ ਆਏ ਆ। ਸਾਡੀ ਇਹੀ ਮੰਗ ਆ ਕਿ ਜਿਹੜਾ ਜਿਵੇਂ ਇਹਨਾਂ ਨੇ ਸਾਨੂੰ ਕਿਹਾ ਕਿ ਜਿਹੜੇ ਤੁਹਾਡੇ ਸਾਥੀ ਡਿਊਟੀਆਂ ਤੋਂ ਫਾਰਗ ਕੀਤੇ ਆ, ਉਹਨਾਂ ਦੀ ਤੁਰੰਤ ਡਿਊਟੀਆਂ ਤੇ ਉਸੇ ਤਰ੍ਹਾਂ ਉਹਨਾਂ ਸੇਵਾਵਾਂ ਬਹਾਲ ਕਰਦੇ ਆ। ਜਿਹੜੇ ਉਹਨਾਂ ਨਾਲ ਕਿ ਸਾਥੀ ਜੇਲ੍ਹਾਂ 'ਚ ਨੇ, ਜਿਨ੍ਹਾਂ ਦੇ ਐਸਡੀਐਮ ਸਾਹਿਬ ਨੇ ਜ਼ਮਾਨਤਾਂ ਲਈਆਂ, ਉਹਨਾਂ ਸਾਥੀਆਂ ਨੂੰ ਤੁਰੰਤ ਰਿਹਾ ਕਰਦੇ ਆ। ਤੇ ਜਿਹੜੇ ਸਾਥੀ ਉਹਨਾਂ ਨਾਲ ਕੀ ਜਿਹੜਾ ਕਿਲੋਮੀਟਰ ਤੇ ਆ, ਉਹਦੇ ਤੇ ਤੁਹਾਨੂੰ ਜਲਦੀ ਇੱਕ ਮੀਟਿੰਗ ਕਰਕੇ ਉਹ ਜਿਹੜਾ ਉੱਥੇ ਅਗਲਾ ਜੋ ਵੀ ਫੈਸਲਾ ਹੋਊਗਾ ਉਹ ਕੀਤਾ ਜਾਊਗਾ। ਜਿੰਨਾ ਚਿਰ ਸਾਡੇ ਸਾਥੀ ਜਿਹੜੇ ਜੇਲ੍ਹਾਂ 'ਚ ਰਿਹਾ ਨਹੀਂ ਕੀਤੇ ਜਾਂਦੇ, ਜਿਹੜੇ ਸਾਥੀ ਡਿਊਟੀਆਂ ਫਾਰਗ ਉਹਨਾਂ ਨੂੰ ਡਿਊਟੀਆਂ ਤੇ ਜੁਆਇਨ ਨਹੀਂ ਕਰਾਇਆ ਜਾਂਦਾ ਤੇ ਅਗਲੀ ਜਿਹੜੀ ਡੇਟ ਦੀ ਮੀਟਿੰਗ ਨਹੀਂ ਆਉਂਦੀ, ਉਹਨਾਂ ਕਿ ਸਾਡੀ ਹੜਤਾਲ ਜਾਰੀ ਰਹੂਗੀ।
ਹੂੰ ਮਤਲਬ ਲੋਕਾਂ ਦੇ ਮਨ ਵਿੱਚ ਹੁਣ ਇਹ ਵੀ ਹੈ ਕਿ ਕਿਤੇ ਤੁਹਾਡੇ ਜਿਹੜੇ ਆਗੂ ਫੜ ਲਏ ਨੇ ਉਹਨੂੰ ਛਡਵਾ, ਜੇਕਰ ਉਹ ਛੱਡ ਦਿੰਦੇ ਆ ਤਾਂ ਤੁਹਾਡੀ ਹੜਤਾਲ ਖਤਮ ਹੋ ਜਾਊਗੀ, ਪਰ ਜਿਹੜੀ ਮੁੱਖ ਮੰਗ ਹੈ ਜੋ ਜਿਹੜੇ ਲੈ ਕੇ ਹੜਤਾਲ ਸ਼ੁਰੂ ਹੋਈ ਸੀ ਕਿ ਟੈਂਡਰਾਂ ਨੂੰ ਲੈ ਕੇ, ਉਹ ਤੇ ਉਵੇਂ ਉਵੇਂ ਖੜੀ ਆ। ਕੱਲ ਦੋ ਤਰੀਕ ਫੇਰ ਫੇਰ ਟੈਂਡਰ ਨਿਕਲਣੇ ਸੀਗੇ।
ਉਹੀ ਸਰਕਾਰ ਨੇ ਇਹ ਗੱਲ ਕਹੀ ਆ ਕਿ ਸਾਡੀ ਜਿਹੜੀ ਮੀਟਿੰਗ ਹੋਈ ਆ ਕਿ ਜਿਹੜਾ ਟੈਂਡਰ ਏ, ਅਸੀਂ ਟੈਂਡਰ ਨੂੰ ਜੇ ਖੋਲ੍ਹਦੇ ਹਾਂ, ਜੇ ਅਸੀਂ ਉਹਦੇ 'ਚ ਅਸੀਂ ਉਹਨੂੰ ਕਿਸੇ ਪ੍ਰਕਿਰਿਆ ਲਿਆ ਕੇ ਉਹਨੂੰ ਜਿਹੜਾ ਕੈਂਸਲ ਕਰਾਂਗੇ। ਜਿਵੇਂ ਰੋਡਵੇਜ਼ ਦਾ ਟੈਂਡਰ ਖੋਲ੍ਹਿਆ, ਉਹਦੇ 'ਚ ਆਏ ਨਹੀਂ ਬੱਸਾਂ ਪਾਉਣ ਵਾਸਤੇ, ਕਿਉਂਕਿ ਲੋਕਾਂ ਨੂੰ ਵੀ ਜਿਹੜੇ ਟੈਂਡਰ ਪਾਉਣਾ ਉਹਨਾਂ ਨੂੰ ਪਤਾ ਹੈ। ਜੇ ਸਰਕਾਰ ਇਹ ਗੱਲ ਕਹਿੰਦੀ ਨਾ ਕਿ ਇਹ ਆਮ ਘਰਾਂ ਨੂੰ, ਪਬਲਿਕ ਨੂੰ, ਆਮ ਲੋਕਾਂ ਨੂੰ ਅਸੀਂ ਰੁਜ਼ਗਾਰ ਦੇ ਰਹੇ ਹਾਂ, ਕੋਈ ਆਮ ਘਰ ਦਾ ਮੁੰਡਾ ਚਾਲੀ ਪੰਤਾਲੀ ਲੱਖ ਦੀ ਬੱਸ ਨਹੀਂ ਪਾ ਸਕਦਾ ਜਾਂ ਵੋਲਵੋ ਬੱਸ ਕਰੋੜ ਰੁਪਏ ਦੀ ਬੱਸ ਨਹੀਂ ਪਾ ਸਕਦਾ, ਪਾਉਣੀ ਕਿੰਨੇ ਵੱਡੇ ਘਰਾਣਿਆਂ ਨੇ। ਜੇ ਉਹ ਬੰਦੇ ਤੇ ਆਪਣਾ ਕਰਜ਼ਾ ਲੈ ਕੇ ਬੱਸ ਪਾ ਸਕਦੇ, ਸਰਕਾਰ ਕਿਉਂ ਨਹੀਂ ਪਾ ਸਕਦੀ? ਬਾਕੀ ਜਿਹੜਾ ਤੁਹਾਡਾ ਸਵਾਲ ਸੀ ਕਿ ਮੈਂ ਜਿਹੜੀ ਮੰਗ ਏ, ਇਹ ਸਾਡੀ ਕਿਲੋਮੀਟਰ ਦੀ ਜਿਹੜੀ ਮੰਗ ਹੈ, ਅਸੀਂ ਤਾਂ ਅੱਜ ਵੀ ਵਿਰੋਧ ਕਰਦੇ ਹਾਂ, ਕੱਲ੍ਹ ਵੀ ਵਿਰੋਧ ਕਰਦੇ ਹਾਂ। ਪਰ ਜਿਵੇਂ ਨਾ ਕਿ ਅਸੀਂ ਜਿਹੜੀ ਅਗਲੀ ਮੀਟਿੰਗ ਕਰਕੇ ਉਹ ਟੈਂਡਰ ਜੇ ਖੁੱਲ੍ਹਦਾ ਵੀ ਕੱਲ੍ਹ, ਇਹਨੇ ਪਹਿਲੀ ਗੱਲ ਤਾਂ ਕਹਿੰਦੇ ਟੈਂਡਰ ਨੂੰ ਡਿਲੇ ਕਰਾਂਗੇ, ਖੁੱਲ੍ਹਦਾ ਵੀ ਏ, ਉਹ ਕਹਿੰਦੇ ਉਸ ਤੋਂ ਬਾਅਦ ਜਿਹੜੀ ਮੀਟਿੰਗ ਕਰਕੇ ਆ ਉਸ ਦੇ ਵਿੱਚ ਜੋ ਬੱਸਾਂ ਜਿੰਨਾ ਫਲੀਟ PRTC ਦਾ ਪਹਿਲਾਂ ਕਿਲੋਮੀਟਰ ਦਾ ਉਹ ਬਾਅਦ ਚ ਪਾਇਆ ਜਾਊਗਾ, ਪਹਿਲਾਂ ਜੋ ਸਰਕਾਰੀ ਬੱਸਾਂ ਹੋਣਗੀਆਂ ਉਸ ਤੋਂ ਬਾਅਦ ਇਹ ਕਿਲੋਮੀਟਰ ਬੱਸਾਂ ਪਾਇਆ ਜਾਊਗਾ।
ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ।